ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਗੱਲ ਕਰਦੇ ਹਾਂ Canada ਔਰ ਅਮਰੀਕਾ ਦੇ ਆਪਸੀ ਸਬੰਧਾਂ ਦੀ, ਤੇ ਗੱਲ ਇਹ ਵੀ ਕਰਾਂਗੇ ਕਿ ਅਮਰੀਕਾ ਦੇ ਭੰਗ ਦੇ ਜਿਹੜੇ ਫਾਰਮ ਹਾਊਸ ਨੇ, ਉਹਨਾਂ ਦੇ ਵਿੱਚ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਮਾਰੇ ਗਏ ਛਾਪੇ 'ਚ ਦੋ ਸੌ ਦੇ ਕਰੀਬ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੇ ਮੈਂ ਗੱਲ ਕਰਾਂ ਅਮਰੀਕਾ ਦੀ, ਤੇ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਕੈਲੋਫੋਰਨੀਆ ਦੇ ਭੰਗ ਦੇ ਖੇਤਾਂ ਵਿੱਚ ਕੰਮ ਕਰ ਰਹੇ ਗੈਰ ਕਾਨੂੰਨੀ ਦੋ ਸੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਉੱਪਰ ਦੋਸ਼ ਹੈ ਕਿ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਰਹਿ ਰਹੇ ਸੀ ਤੇ ਇਹਨਾਂ ਦੇ ਉੱਤੇ ਸ਼ੱਕ ਸੀ। ਘਟਨਾ ਸਥਾਨ ਤੇ ਮੌਜੂਦਾ ਲੋਕਾਂ ਨੇ ਛਾਪੇਮਾਰੀ ਦਾ ਵਿਰੋਧ ਕੀਤਾ, ਜਿਸ ਕਾਰਨ ਕੁਝ ਦੇਰੀ ਲਈ ਹਾਲਤ ਤਣਾਅਪੂਰਵਕ ਵੀ ਹੋ ਗਏ। ਅੰਦਰੂਨੀ ਸੁਰੱਖਿਆ ਵਿਭਾਗ ਨੇ ਕਿਹਾ ਕਿ ਅਧਿਕਾਰੀਆਂ ਵੱਲੋਂ ਕੈਲੋਫੋਰਨੀਆ ਦੇ ਕਾਰਪੈਂਟੇਰੀਆ ਤੇ ਕੈਮਾਰੀਲੋ ਵਿੱਚ ਅਪਰਾਧਿਕ ਤਲਾਸ਼ੀਆਂ ਵਾਸਤੇ ਜਿਹੜੇ ਇਹ ਵਾਰੰਟ ਲਏ ਗਏ ਸੀ, ਜਿਨ੍ਹਾਂ ਦੇ ਕਰਕੇ ਇਹ ਜਿਹੜੇ ਛਾਪੇ ਆ ਉਹ ਮਾਰਿਆ ਗਿਆ ਸੀ। ਸੋ ਜਿਸ ਨਾਲ ਦੇਸ਼ ਅੰਦਰ ਗੈਰ ਕਾਨੂੰਨੀ ਰਹਿ ਰਹੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਗ੍ਰਿਫਤਾਰ ਹੋਣ ਵਾਲੇ ਲੋਕਾਂ ਵਿੱਚ ਦਸ ਦੇ ਕਰੀਬ ਬੱਚੇ ਵੀ ਸ਼ਾਮਲ ਸੀ। ਇਹਨਾਂ ਦੇ ਨਾਲ ਚਾਰ ਅਮਰੀਕੀ ਨਾਗਰਿਕ, ਜਿਨ੍ਹਾਂ ਨੇ ਅਧਿਕਾਰੀਆਂ ਤੇ ਹਮਲਾ ਕਰਨ ਦਾ ਯਤਨ ਕੀਤਾ, ਉਹ ਵੀ ਗ੍ਰਿਫਤਾਰ ਕੀਤੇ ਗਏ ਨੇ। ਔਰ ਇਸ ਦੇ ਨਾਲ ਹੀ ਕੈਮਾਰੀਲੋ ਗਲਾਸ ਹਾਊਸ ਫਾਰਮ ਦੇ ਬਾਹਰ ਲੋਕਾਂ ਦੀ ਭੀੜ ਆਪਣੇ ਰਿਸ਼ਤੇਦਾਰਾਂ ਬਾਰੇ ਜਾਣਕਾਰੀ ਲੈਣ ਆਈ ਸੀ ਤੇ ਇਮੀਗ੍ਰੇਸ਼ਨ ਵੱਲੋਂ ਗ੍ਰਿਫਤਾਰੀਆਂ ਦੇ ਵਾਰੰਟ ਦੇ ਵਿਰੁੱਧ ਇਹ ਲੋਕ ਜਿਹੜੇ ਆ ਉਹ ਇਕੱਠੇ ਹੋ ਜਾਂਦੇ ਨੇ। ਸੋ ਇਹ ਵੀ ਦੱਸ ਦਈਏ ਕਿ ਦੂਸਰੇ ਪਾਸੇ ਲਾਇਸੈਂਸ ਪ੍ਰਾਪਤ ਉਤਪਾਦਕ ਜਿਹੜੀ ਕੰਪਨੀ ਹੈ ਗਲਾਸ ਹਾਊਸ, ਉਹਨਾਂ ਦੇ ਅਧਿਕਾਰੀਆਂ ਨੇ ਗੱਲ ਕਹੀ ਹੈ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਕੋਲ ਇਸ ਗ੍ਰਿਫਤਾਰੀ ਦੇ ਵਾਜਬ ਜਿਹੜੇ ਨੇ ਉਹ ਵਾਰੰਟ ਸੀਗੇ। ਸੋ ਇਸ ਵਾਰੰਟਾਂ ਦੇ ਤਹਿਤ ਹੀ ਇਹ ਛਾਪਾ ਜਿਹੜਾ ਮਾਰਿਆ ਗਿਆ, ਜਿਹਦੇ ਵਿੱਚ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਉਹਨਾਂ ਦਾ ਇਹ ਦਾਅਵਾ ਹੈ ਕਿ ਅਸੀਂ ਕੋਈ ਵੀ ਆਪਣੇ ਇਸ ਫਾਰਮ ਹਾਊਸ ਦੇ ਵਿੱਚ ਕਿਸੇ ਨੂੰ ਵੀ ਇਸ ਢੰਗ ਦੀ ਜੌਬ ਨਹੀਂ ਦਿੰਦੀ ਦਿੱਤੀ ਜਾਂਦੀ ਜਿਹਦੇ ਵਿੱਚ ਨਾਬਾਲਗ ਜਿਹੜੇ ਨੇ ਉਹ ਜੌਬ ਕਰਦੇ ਹੋਣ, ਤੇ ਮਾਰੇ ਗਏ ਛਾਪੇ ਵਾਰੰਟ ਦੇ ਤਹਿਤ ਹੀ ਮਾਰੇ ਗਏ ਨੇ। ਸੋ ਇਹ ਅਮਰੀਕਾ ਦੇ ਕੈਲੀਫੋਰਨੀਆ ਦੇ ਜਿਹੜਾ ਗਲਾਸ ਹਾਊਸ ਹੈ, ਜਿਹਦੇ ਵਿੱਚ ਮੈਂ ਦੱਸ ਦਿਆਂ ਕਿ ਇਸ ਗਲਾਸ ਹਾਊਸ ਦੇ ਵਿੱਚ ਖੀਰੇ ਤਾਂ ਹੋਰ ਜਿਹੜੇ ਟਮਾਟਰ ਨੇ ਉਹ ਉਗਾਏ ਜਾਂਦੇ ਨੇ। ਸੋ ਇਹਨਾਂ ਟਮਾਟਰ ਤੇ ਖੀਰਿਆਂ ਦੇ ਖੇਤਾਂ ਦੇ ਵਿੱਚ ਜਿਹੜੇ ਨੇ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਕੰਮ ਕਰਦੇ ਕਾਮਿਆਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ। ਔਰ ਜੇਕਰ ਗੱਲ ਕਰੀਏ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੀ, ਤੇ ਟਰੰਪ ਵੱਲੋਂ ਕੈਨੇਡਾ ਉੱਪਰ ਇੱਕ ਅਗਸਤ ਤੋਂ ਬਾਅਦ ਪੈਂਤੀ ਪਰਸੈਂਟ ਦਾ ਜਿਹੜਾ ਉਹ ਟੈਰਿਫ ਲਗਾਉਣ ਦਾ ਜਿਹੜਾ ਐਲਾਨ ਫਿਰ ਕਰ ਦਿੱਤਾ ਗਿਆ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਕੈਨੇਡੀਅਨ ਕੰਪਨੀ ਇਸ ਡਿਊਟੀ ਤੋਂ ਬਚਣ ਵਾਸਤੇ ਕਿਸੇ ਤੀਸਰੇ ਦੇਸ਼ ਦੇ ਰਾਹੀਂ ਜਿਹੜਾ ਸਮਾਨ ਹੈ, ਉਤਪਾਦਕ ਸਮਾਨ ਜਿਹੜਾ ਉਹ ਅਮਰੀਕਾ ਦੇ ਵਿੱਚ ਭੇਜਿਆ ਜਾਏਗਾ, ਤੇ ਉਹਦੇ ਉੱਤੇ ਵੀ ਇਹ ਤੋਂ ਵੱਧ ਜਿਹੜਾ ਉਹ ਟੈਰਿਫ ਜਿਹੜਾ ਲਗਾਉਣ ਦਾ ਜਿਹੜਾ ਯਤਨ ਅਮਰੀਕਾ ਸਰਕਾਰ ਕਰੇਗੀ। ਸੋ ਨਾਲ ਹੀ ਉਹਨੇ ਧਮਕੀ ਵੀ ਦਿੱਤੀ ਹੈ ਕਿ ਜੇ ਤੁਸੀਂ ਇਸ ਦੇ ਜਵਾਬ ਵਿੱਚ, ਮਾਰਕ ਕਾਰਨੀ ਨੂੰ, ਕੈਨੇਡਾ ਦੀ ਸਰਕਾਰ ਨੂੰ ਇੱਕ ਧਮਕੀ ਦਿੱਤੀ ਗਈ ਹੈ ਕਿ ਜੇ ਇਸ ਟੈਕਸ ਦੇ ਵਿਰੁੱਧ ਕੋਈ ਤੁਸੀਂ ਹੋਰ ਟੈਕਸ ਲਾਉਂਦੇ ਹੋ ਤਾਂ ਫਿਰ ਅਸੀਂ ਜਿਹੜਾ ਪਿੱਛੇ ਹਟਣ ਨੂੰ ਤਿਆਰ ਨਹੀਂ ਹੈ। ਕੈਨੇਡਾ ਦੇ ਡੇਅਰੀ ਨੀਤੀਆਂ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਸਾਧਦੇ ਹੋਏ ਕਿਹਾ, ਟਰੰਪ ਨੇ ਕਿਹਾ ਕਿ ਕੈਨੇਡਾ ਅਮਰੀਕਾ ਡੇਅਰੀ ਕਿਸਾਨਾਂ ਤੇ ਚਾਰ ਸੌ ਪਰਸੈਂਟ ਤੱਕ ਦਾ ਆਯਾਤ ਡਿਊਟੀ ਲਗਾਉਂਦਾ ਹੈ। ਜਿਹੜੇ ਅਮਰੀਕਾ ਦੇ ਕਿਸਾਨ ਆਪਣਾ ਉਤਪਾਦਨ ਜਿਹੜਾ ਡੇਅਰੀ ਦਾ, ਜੇ ਉਹ ਕੈਨੇਡਾ ਦੇ ਵਿੱਚ ਉਹ ਆਪਣਾ ਜਿਹੜਾ ਹੈਗਾ ਪ੍ਰੋਡਕਟ ਜਿਹੜਾ ਵੇਚਣ ਆਉਂਦੇ ਨੇ, ਤੇ ਉਹਨਾਂ ਦੇ ਉੱਤੇ ਚਾਰ ਸੌ ਪਰਸੈਂਟ ਜਿਹੜਾ ਆਯਾਤ ਜਿਹੜੀ ਆ ਡਿਊਟੀ ਲਗਾਈ ਜਾਂਦੀ ਹੈ। ਪਰ ਉਹ ਕਹਿੰਦੇ ਨੇ ਵੀ ਇਸ ਡਿਊਟੀ ਲਗਾਉਣ ਦੇ ਨਾਲ ਅਮਰੀਕਾ ਦੇ ਵਿੱਚ ਬਹੁਤ ਵੱਡਾ ਅਮਰੀਕਾ ਨੂੰ ਜਿਹੜਾ ਉਹ ਨੁਕਸਾਨ ਉਠਾਉਣਾ ਪੈ ਰਿਹਾ। ਸੋ ਇਹ ਉਦੋਂ ਟੈਕਸ ਲਾਇਆ ਜਾ ਰਿਹਾ ਜਿਸ ਵੇਲੇ ਇਹਨਾਂ ਕੰਪਨੀਆਂ ਨੂੰ ਕੈਨੇਡਾ ਦੇ ਵਿੱਚ ਆਪਣਾ ਉਤਪਾਦ ਵੇਚਣ ਦੀ ਮਨਾਹੀ ਕੀਤੀ ਗਈ ਆ ਡੇਅਰੀ ਪ੍ਰੋਡਕਟ ਦੇ, ਤੇ ਬਾਕੀ ਕਿਸਾਨਾਂ ਨੂੰ ਵੀ ਜਿਹੜੀ ਹੈਗੀ ਆ ਉਹ ਜਿਹੜੇ ਪ੍ਰੋਡਕਟ ਲੈ ਕੇ ਆਉਂਦੇ ਨੇ ਉਹਨਾਂ ਦੇ ਉੱਤੇ ਨਿਰਯਾਤ ਜਿਹੜੀ ਆਯਾਤ ਡਿਊਟੀ ਲਾਈ ਜਾਂਦੀ ਹੈ। ਉਸ ਕਰਕੇ ਸਾਡੇ ਦੇਸ਼ ਨੂੰ ਬਹੁਤ ਵੱਡਾ ਘਾਟਾ ਪੈਂਦਾ। ਔਰ ਨਾਲ ਦੀ ਨਾਲ ਕੈਨੇਡਾ ਦੇ ਉਤਪਾਦਨ ਕੰਪਨੀਆਂ ਨੂੰ ਵੀ ਇਹ ਕਿਹਾ ਗਿਆ ਕਿ ਅਗਰ ਉਹ ਚਾਹਣ ਤਾਂ ਸਾਡੇ ਅਮਰੀਕਾ ਦੇ ਵਿੱਚ ਆਪਣੀਆਂ ਇਕਾਈਆਂ ਸਥਾਪਿਤ ਕਰ ਸਕਦੇ ਨੇ, ਤੇ ਅਸੀਂ ਉਹਨਾਂ ਨੂੰ ਹਰ ਸਹੂਲਤ ਦੇਣ ਨੂੰ ਤਿਆਰ ਹਾਂ। ਕੋਈ ਵੀ ਜਿਹੜੀਆਂ ਪ੍ਰਵਾਨਗੀਆਂ ਲੈਣੀਆਂ ਕਿਸੇ ਵੀ ਤਰੀਕੇ ਜਿਹੜੀਆਂ ਸਾਡੇ ਇਕਾਈਆਂ ਸਥਾਪਿਤ ਕਰਨ ਵਾਸਤੇ ਸਰਕਾਰੀ ਤੌਰ ਤੇ ਜਿਹੜੀਆਂ ਵੀ ਉਹਨਾਂ ਨੂੰ ਪ੍ਰਵਾਨਗੀਆਂ ਦੀ ਜ਼ਰੂਰਤ ਹੈ, ਅਸੀਂ ਜਲਦ ਤੋਂ ਜਲਦੀ ਜਿਹੜੀ ਹੈ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਨੇ ਉਹ ਪ੍ਰਵਾਨਗੀਆਂ ਦੇ ਦਿੱਤੀਆਂ ਜਾਣਗੀਆਂ, ਔਰ ਉਹ ਬੜੇ ਇਤਮੀਨਾਨ ਦੇ ਨਾਲ ਸਾਡੇ ਦੇਸ਼ ਦੇ ਵਿੱਚ ਕਾਰੋਬਾਰ ਜਿਹੜਾ ਉਹ ਕਰ ਸਕਦੇ ਨੇ। ਪਰ ਇਹਦੇ ਵਿਰੋਧ ਦੇ ਵਿੱਚ ਜਦੋਂ ਮਾਰਕ ਕਾਰਨੀ ਨੇ ਵੀ ਆਪਣੇ ਕਾਮਿਆਂ ਨੂੰ ਤੇ ਕਾਰੋਬਾਰਾਂ ਨੂੰ ਇੱਕ ਭਰੋਸਾ ਜ਼ਰੂਰ ਦਿਵਾਇਆ ਕਿ ਅਸੀਂ ਤੁਹਾਡੇ ਹੱਕਾਂ ਦੀ ਰਾਖੀ ਕਰਨ ਵਾਸਤੇ ਬੈਠੇ ਹਾਂ ਤੇ ਅਸੀਂ ਤੁਹਾਡੇ ਹੱਕਾਂ ਦੀ ਰਾਖੀ ਕਰਾਂਗੇ। ਸੋ ਇਸ ਕਰਕੇ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਅਮਰੀਕਾ ਤੇ ਕੈਨੇਡਾ ਦਾ ਜਿਹੜਾ ਆਪਸੀ ਸਬੰਧ ਸੁਧਰਨ ਦੀ ਗੱਲ ਆ ਰਹੀ ਸੀ, ਉਹਦੇ 'ਚ ਕਿਤੇ ਅਜੇ ਨਜ਼ਰ ਨਹੀਂ ਆਉਂਦਾ ਕਿ ਅਮਰੀਕਾ ਜਿਹੜਾ ਉਹ ਕਿਸੇ ਵੀ ਪਾਸੇ ਜਿਹੜਾ ਉਹ ਰੁਕਣ ਦਾ ਯਤਨ ਕਰ ਰਿਹਾ। ਔਰ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਰਸ਼ੀਆ ਦੀ, ਤੇ ਰਸ਼ੀਆ ਦੀ ਸਰਕਾਰ ਨੂੰ ਵੀ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਆ ਰੂਸ ਦਾ, ਉਹਨੂੰ ਵੀ ਬਹੁਤ ਵੱਡੀ ਧਮਕੀ ਦਿੱਤੀ ਆ ਕਿ ਜਾਂ ਤਾਂ ਉਹ ਯੂਕਰੇਨ ਦੇ ਯੁੱਧ ਨੂੰ ਖਤਮ ਕਰ ਦੇਵੇ ਪੰਜਾਹ ਦਿਨ ਦੇ ਅੰਦਰ ਅੰਦਰ, ਨਹੀਂ ਤੇ ਉਹਦੇ ਉੱਤੇ ਵੀ ਪੰਜਾਹ ਪਰਸੈਂਟ ਦਾ ਜਿਹੜਾ ਉਹ ਟੈਕਸ ਹੈ ਉਹ ਲਾਇਆ ਜਾਏਗਾ। ਸੋ ਇਸ ਗੱਲ ਦੇ ਉੱਤੇ ਵੀ ਜਿਹੜੇ ਰੂਸ ਦੇ ਰਾਸ਼ਟਰਪਤੀ ਨੇ, ਉਹਨਾਂ ਦਾ ਵੀ ਆਪਣਾ ਜਿਹੜਾ ਇਤਰਾਜ਼ ਜਤਾਇਆ ਕਿ ਅਸੀਂ ਤੇਰੇ ਹਰ ਜਿਹੜੇ ਉਹ ਫੈਸਲੇ ਦਾ ਜਿਹੜਾ ਅਸੀਂ ਵਿਰੋਧ ਕਰਾਂਗੇ ਔਰ ਇਹਦੇ ਮੁਕਾਬਲੇ ਕਰਨ ਵਾਸਤੇ ਅਸੀਂ ਤਿਆਰ ਬੈਠੇ ਹਾਂ। ਸੋ ਜੇ ਯੂਰਪ ਦੀ ਗੱਲ ਕਰਦੇ ਹਾਂ ਤੇ ਯੂਰਪ ਦੇ ਵੀ ਯੂਰਪੀਅਨ ਜਿਹੜੇ ਕੰਟਰੀ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਪੈਂਤੀ ਪਰਸੈਂਟ, ਤੀਹ ਤੋਂ ਲੈ ਕੇ ਤੇ ਪੈਂਤੀ ਪਰਸੈਂਟ ਜਿਹੜਾ ਉਹ ਟੈਕਸ ਹੈ, ਉਹਨਾਂ ਦੇ ਉੱਤੇ ਵੀ ਟੈਰਿਫ ਲਾਇਆ ਜਾ ਰਿਹਾ ਕਿ ਜਿਹੜੀਆਂ ਉਤਪਾਦਕ ਜਿਹੜੀਆਂ ਚੀਜ਼ਾਂ ਇਹਨਾਂ ਕੰਟਰੀਆਂ ਵੱਲੋਂ, ਯੂਰਪੀਅਨ ਜਿਹੜੇ ਸਾਡੇ ਕੰਟਰੀ ਨੇ, ਦੇਸ਼ ਨੇ, ਜਾਂ ਉਹਨਾਂ ਦੇਸ਼ਾਂ ਵੱਲੋਂ ਜਿਹੜੀਆਂ ਵੀ ਅਮਰੀਕਾ ਦੇ ਵਿੱਚ ਉਤਪਾਦਕ ਤੌਰ ਤੇ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਭੇਜੀਆਂ ਜਾਂਦੀਆਂ ਨੇ, ਉਹਦੇ ਉੱਤੇ ਜਿਹੜਾ ਟੈਕਸ ਹੈ ਉਹਨੂੰ ਵੀ ਵਧਾਉਣ ਦਾ ਜਿਹੜਾ ਉਹ ਯਤਨ ਜਿਹੜਾ ਕੀਤਾ ਗਿਆ। ਤੀਹ ਤੋਂ ਪੈਂਤੀ ਪਰਸੈਂਟ ਯੂਰਪੀਅਨ ਦੇਸ਼ਾਂ ਦੇ ਉੱਤੇ ਵੀ ਟੈਕਸ ਲਾਉਣ ਦਾ ਯਤਨ ਕੀਤਾ ਗਿਆ। ਔਰ ਜੇ ਆਮ ਲੋਕਾਂ ਦੀ ਗੱਲ ਕਰਦੇ ਹਾਂ ਅਮਰੀਕਾ ਦੇ ਜਾਂ ਹੋਰਨਾਂ ਦੇਸ਼ਾਂ ਦੇ ਉੱਤੇ, ਉਹ ਟਰੰਪ ਨੂੰ ਇੱਕ ਡਿਕਟੇਟਰ ਦੇ ਤੌਰ ਤੇ ਲੈ ਰਿਹਾ ਵੀ ਉਹ ਆਪਣੇ ਸਬੰਧ ਜਿਹੜੇ ਨੇ ਬਾਕੀ ਦੇਸ਼ਾਂ ਦੇ ਨਾਲ ਏਡੇ ਵੱਡੇ ਪੱਧਰ ਤੇ ਵਿਗਾੜ ਪੈਦਾ ਕਰ ਰਿਹਾ ਕਿ ਇੱਕ ਵਪਾਰਕ ਜਿਹੜਾ ਯੁੱਧ ਹੈ ਉਹ ਛਿੜ ਚੁੱਕਾ ਹੈ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਸਾਡੇ ਜਿਹੜੇ ਪ੍ਰਵਾਸੀ ਨੇ, ਜਿਹੜੇ ਗੈਰ ਕਾਨੂੰਨੀ ਹੈ ਜਾਂ ਕਾਨੂੰਨੀ ਹੈ, ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਇਹਦਾ ਜਿਹੜਾ ਅਸਰ ਪੈਂਦਾ। ਨਿੱਤ ਛਾਪੇ ਪੈ ਰਹੇ ਨੇ। ਜੇ ਕੈਨੇਡਾ ਦੀ ਗੱਲ ਕਰਦੇ ਹਾਂ ਤੇ ਕੈਨੇਡਾ ਦੇ ਅੰਦਰ ਵੀ ਬਹੁਤ ਕਾਲਜ ਜਿਹੜੇ ਨੇ ਜਾਂ ਯੂਨੀਵਰਸਿਟੀਆਂ ਵੀ ਜਿਨ੍ਹਾਂ ਨੇ ਆਪਣੇ ਕੋਰਸ ਬੜੇ ਬਹੁਤ ਘਟਾ ਦਿੱਤੇ ਨੇ ਔਰ ਕਾਲਜ ਬੰਦ ਹੋ ਚੁੱਕੇ ਨੇ। ਤੁਹਾਡੇ ਬਿਲਕੁਲ ਸਾਹਮਣੇ ਵੀ ਪੰਜਾਬ ਦੇ ਅੰਦਰ ਹਰ ਸ਼ਹਿਰ ਦੇ ਅੰਦਰ ਇੱਕ ਜਿਹਨੂੰ ਕਹਿ ਦਈਏ ਵੀ ਖੁੰਬਾਂ ਵਾਂਗੂ ਜਿਹੜੇ ਉਹ ਆਇਲਸ ਕਾਲਜ ਖੁੱਲ੍ਹੇ ਸੀ। ਨਾਲ ਦੇ ਨਾਲ ਇਮੀਗ੍ਰੇਸ਼ਨ ਜਿਹੜੀਆਂ ਕੰਸਲਟੈਂਟ ਕੰਪਨੀਆਂ ਸੀ, ਉਹਨਾਂ ਨੇ ਹਰ ਮਤਲਬ ਜਿਹੜਾ ਹੈਗਾ ਸੀ ਦੂਸਰੀ ਜਿਹੜੀ ਸ਼ੋਰੂਮ ਹੈ ਜਾਂ ਦੂਸਰਾ ਜਿਹੜਾ ਦੁਕਾਨ ਸੀ, ਉਹਦੇ ਵਿੱਚ ਜਿਹੜੇ ਖੁੱਲ੍ਹੇ ਸੀ, ਤੇ ਅੱਜ ਉਹ ਜਿਹੜੇ ਉਹਨਾਂ ਦੇ ਕੰਮ ਸੀ ਇਮੀਗ੍ਰੇਸ਼ਨ ਦੇ ਜਾਂ ਆਇਲਸ ਦੇ ਜਾਂ ਹੋਰ ਜਿਹੜੀ ਟ੍ਰੇਨਿੰਗ ਕਰਾਉਂਦੇ ਸੀ, ਅੱਜ ਉਹ ਜਿਹੜੀ ਆ ਉਹ ਮਤਲਬ ਖਤਮ ਹੋਣ ਦੇ ਕਿਨਾਰ ਦੇ ਉੱਤੇ ਖੜ੍ਹੇ ਨੇ। ਸੋ ਕਹਿਣ ਦਾ ਭਾਵ ਵੀ ਇੱਥੇ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਕ੍ਰਾਈਸਿਸ ਚੱਲ ਰਿਹਾ। ਤੇ ਕੱਲ੍ਹ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਇੱਥੋਂ ਦੀ ਕੰਜ਼ਰਵੇਟਿਵ ਪਾਰਟੀ ਦੇ ਪੋਲੀਵੀਅਰ ਨੇ, ਉਹਨਾਂ ਨੇ ਵੀ ਇਸ ਗੱਲ ਦਾ ਜਿਹੜਾ ਕੱਲ੍ਹ ਮੀਟਿੰਗ ਕਰਕੇ ਤੇ ਫੈਡਰਲ ਸਰਕਾਰ ਨੂੰ ਇਹ ਗੱਲ ਕਹੀ ਹੈ ਕਿ ਜਿਹੜੀ ਇਮੀਗ੍ਰੇਸ਼ਨ, ਜਿਹੜੇ ਇਮੀਗ੍ਰਾਂਟਸ ਬਾਹਰਲੇ ਦੇਸ਼ਾਂ ਤੋਂ ਇੱਥੇ ਆਉਂਦੇ ਨੇ, ਉਹਨਾਂ ਦੇ ਉੱਤੇ ਕਟੌਤੀ ਕਰ ਦਿੱਤੀ ਜਾਵੇ। ਔਰ ਉਹ ਗੱਲ ਕਹਿੰਦੇ ਨੇ ਕਿ ਜਿੰਨੀ ਤਦਾਦ ਦੇ ਵਿੱਚ ਇੱਥੋਂ ਲੋਕ ਜਾ ਰਹੇ ਨੇ ਵਾਪਸ, ਉਹਦੇ ਨਾਲੋਂ ਘੱਟ ਤਦਾਦ 'ਚ ਜਿਹੜੇ ਆ ਇਮੀਗ੍ਰਾਂਟਸ ਇਸ ਦੇਸ਼ 'ਚ ਆਉਣੇ ਚਾਹੀਦੇ ਨੇ। ਹੁਣ ਜੇ ਗੱਲ ਕਰਦੇ ਆ, ਉਹ ਕਹਿੰਦਾ ਕਿ ਅਗਲੇ ਆਉਣ ਵਾਲੇ ਸਾਲਾਂ 'ਚ ਪੰਜਾਹ ਪਰਸੈਂਟ ਜਿਹੜੇ ਨੇ ਸਟੂਡੈਂਟ ਜਿਹੜੇ ਆ, ਜਿਨ੍ਹਾਂ ਦੇ ਵੀ ਜਿਹੜੇ ਪਰਮਿਟ ਆ ਉਹ ਖਤਮ ਹੋਣ ਦੇ ਕਿਨਾਰੇ ਨੇ, ਤਾਂ ਉਹਨਾਂ ਨੂੰ ਦੁਬਾਰਾ ਪਰਮਿਟ ਨਾ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਦੇਸ਼ 'ਚ ਵਾਪਸ ਚਲੇ ਜਾਣ, ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਸਿਚੁਏਸ਼ਨ ਹੈ ਉਹ ਵਿਗੜਦੀ ਜਾ ਰਹੀ ਹੈ। ਅਸੀਂ ਇਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਅਬਜ਼ਰਵ ਨਹੀਂ ਕਰ ਸਕਦੇ। ਜੇ ਅੱਜ ਮਕਾਨਾਂ ਦਾ ਰੇਟ ਵਧਿਆ, ਜੇ ਅੱਜ ਗਰੋਸਰੀ ਦਾ ਰੇਟ ਵਧਿਆ, ਜੇ ਹਰ ਕੋਈ ਚੀਜ਼ ਦਾ ਰੇਟ ਵਧਿਆ, ਤਾਂ ਉਹਦਾ ਕਾਰਨ ਸਿਰਫ ਤੇ ਸਿਰਫ ਆਪਣੀਆਂ ਕਮਜ਼ੋਰੀਆਂ ਨਹੀਂ ਸਰਕਾਰ ਵੇਖ ਰਹੀ, ਉਹ ਇਹ ਦੇਖ ਰਹੀ ਹੈ ਕਿ ਇਹ ਬਾਹਰ ਦੇ ਜਿਹੜੇ ਸਟੂਡੈਂਟ ਜਾਂ ਬਾਹਰਲੇ ਇਮੀਗ੍ਰੇਟ ਇੱਥੇ ਆ ਕੇ ਬਈ ਵਸੇ ਨੇ, ਉਹਨਾਂ ਨੂੰ ਜਿਹੜੀ ਉਹਨਾਂ ਦੀ ਵਜ੍ਹਾ ਕਰਕੇ ਜਿਹੜੀ ਹੈ ਮਹਿੰਗਾਈ ਹੈ ਤੇ ਇਹਨਾਂ ਦੀ ਵਜ੍ਹਾ ਕਰਕੇ ਸਾਰਾ ਕੁਝ ਵਾਪਰ ਰਿਹਾ, ਕਿਉਂਕਿ ਮਕਾਨਾਂ ਦੇ ਬਣਨ ਦੀ ਜਿਹੜੀ ਗਿਣਤੀ ਹੈ ਉਹ ਜਿੰਨੇ ਲੋਕ ਇੱਥੇ ਆ ਰਹੇ ਨੇ ਉਹਦੇ ਮੁਤਾਬਕ ਬਹੁਤ ਘੱਟ ਹੈ। ਸੋ ਇਸ ਗੱਲ ਦਾ ਯਤਨ ਕੀਤਾ ਜਾ ਰਿਹਾ, ਇਸ ਗੱਲ ਦੀ ਮੰਗ ਜਿਹੜੀ ਹੈ ਉਹ ਕੱਲ੍ਹ ਵੀ ਪੋਲੀਵੀਅਰ ਨੇ ਗੱਲ ਕਹੀ ਹੈ ਕਿ ਸਾਡੀ ਵਿਚਾਰਧਾਰਾ ਇਹ ਹੈ ਕਿ ਇਸ ਦੇਸ਼ ਦੇ ਵਿੱਚੋਂ ਜਿਹੜੇ ਇਮੀਗ੍ਰਾਂਟਸ ਨੇ ਜਾਂ ਜਿਹੜੇ ਕਿਸੇ ਵੀ ਵੀਜ਼ੇ ਦੇ ਉੱਤੇ ਆਏ ਨੇ, ਇਹਨਾਂ ਨੂੰ ਵਾਪਸ ਭੇਜ ਭੇਜਿਆ ਜਾਵੇ ਤਾਂ ਕਿ ਸਾਡੀ ਇੱਥੋਂ ਦੀ ਇਕੋਨਮੀ ਜਾਂ ਇੱਥੋਂ ਦਾ ਜਿਹੜਾ ਸਾਡਾ ਸਿਸਟਮ ਹੈ ਉਹ ਬਚ ਸਕਦਾ ਹੋਵੇ। ਸੋ ਇਹ ਗੱਲ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਚਿੰਤਾ ਦਾ ਇਹ ਵਿਸ਼ਾ ਆ ਕਿ ਇੱਕ ਪਾਸੇ ਤੇ ਏਡੇ ਵੱਡੇ ਪੱਧਰ ਦੇ ਉੱਤੇ ਸਟੂਡੈਂਟਸ ਨੂੰ ਇੱਥੇ ਬੁਲਾ ਲਿਆ ਗਿਆ, ਉਹਨਾਂ ਦੇ ਚਾਲੀ ਚਾਲੀ ਲੱਖ ਰੁਪਈਆ ਉਹਨਾਂ ਤੋਂ ਲਵਾ ਲਿਆ ਗਿਆ, ਫੀਸਾਂ ਲੈ ਲਈਆਂ ਗਈਆਂ, ਇੱਥੋਂ ਦੇ ਮਤਲਬ ਕਾਲਜਾਂ ਦੇ ਯੂਨੀਵਰਸਿਟੀਆਂ ਦਾ ਇਸ ਢੰਗ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਸੀ ਉਹ ਪਸਾਰਾ ਹੋਇਆ, ਤੇ ਅੱਜ ਉਹਨਾਂ ਸਟੂਡੈਂਟਸ ਨੂੰ ਜਿਹੜਾ ਉਹ ਉਸ ਦੇਸ਼ ਚੋਂ ਹਾਂ ਬਾਹਰ ਜਾਣ ਦੇ ਜਿਹੜੇ ਹੁਕਮ ਜਿਹੜੇ ਉਹ ਚਾੜ੍ਹੇ ਜਾ ਰਹੇ ਨੇ, ਵੱਖ-ਵੱਖ ਥਾਵਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਨੇ। ਮੈਂ ਦੋ ਦਿਨ ਪਹਿਲਾਂ ਹੀ ਸਰੀ ਦੇ ਵਿੱਚ ਮਾਰੇ ਗਏ ਛਾਪਿਆਂ ਦੀ ਵੀ ਗੱਲ ਕੀਤੀ ਸੀ ਵੀ ਉੱਥੋਂ ਅੱਠ ਤੇ ਨੌ ਲੋਕ ਜਿਹੜੇ ਨੇ ਮੁੰਡੇ ਨੇ ਫੜੇ ਗਏ ਨੇ, ਜਿਹੜੇ ਕੁਛ ਅਪਰਾਧਿਕ ਮਾਮਲਿਆਂ 'ਚ ਸ਼ਾਮਲ ਸੀ ਤੇ ਕੁਛ ਦੇ ਵੀਜ਼ੇ ਜਿਹੜੇ ਕੈਂਸਲ ਹੋ ਚੁੱਕੇ ਸੀ, ਉਹਨਾਂ ਨੂੰ ਐਟ the site ਨਾਲੋਂ ਨਾਲ ਜਿਹੜਾ ਡਿਪੋਰਟ ਕਰ ਦਿੱਤਾ ਗਿਆ ਸੀ। ਸੋ ਦੋਨੇ ਦੇਸ਼ ਜਿਹੜੇ ਨੇ ਅੱਜ, ਚਾਹੇ ਉਹ ਕੈਨੇਡਾ ਤੇ ਚਾਹੇ ਉਹ ਅਮਰੀਕਾ, ਇਹ ਬਾਹਰਲੇ ਜਿਹੜੇ ਪ੍ਰਵਾਸੀ ਨੇ ਸਾਡੇ, ਉਹਨਾਂ ਦੇ ਉੱਤੇ ਬਹੁਤ ਵੱਡੀ ਗਾਜ ਜਿਹੜੀ ਆ ਉਹ ਗਿਰਦੀ ਨਜ਼ਰ ਆ ਰਹੀ ਹੈ। ਸੋ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਸਟੂਡੈਂਟਸ ਨੂੰ, ਵਿਦਿਆਰਥੀਆਂ ਨੂੰ ਔਰ ਨਵੇਂ ਆਉਣ ਵਾਲੇ ਇਮੀਗ੍ਰਾਂਟਸ ਨੂੰ ਇਹ ਜ਼ਰੂਰ ਕਹਾਂਗੇ ਕਿ ਬਹੁਤ ਹੀ ਸੋਚ ਸਮਝ ਕੇ ਕੋਈ ਫੈਸਲਾ ਲਿਆ ਜਾਵੇ। ਆਉਣ ਵਾਲੇ ਸਮੇਂ 'ਚ ਜੇ ਦੇਖੋ ਕਾਰਨ ਮਾਰਕ ਕਾਰਨੀ ਸੌਰੀ ਮਾਰਕ ਕਾਰਨੀ ਜੀ ਕਿਸ ਪਾਸੇ ਕਿਸ ਢੰਗ ਦੇ ਜਿਹੜੇ ਨੇ ਆਰਥਿਕ ਸੁਧਾਰ ਕਰਦੇ ਨੇ, ਕਿਵੇਂ ਨਵੀਆਂ ਨਵੀਆਂ ਜਿਹੜੀਆਂ ਨੀਤੀਆਂ ਲਿਆਉਂਦੇ ਨੇ। ਅਜੇ ਤੇ ਛੇ ਮਹੀਨੇ ਅਜੇ ਲੱਗਣਗੇ ਮੇਰਾ ਖਿਆਲ ਆ, ਉਹ ਇਹ ਸਰਵੇ ਕਰਾ ਰਹੇ ਨੇ ਵੀ ਕਿਹੜੀ ਕਿਹੜੀ ਚੀਜ਼ ਜਿਹੜੀ ਆ, ਕਿਹੜਾ ਕਿਹੜਾ ਕਿੱਥੇ ਜਿਹੜਾ ਕੰਮ ਕਰਨ ਦੀ ਜ਼ਰੂਰਤ ਹੈ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਹਾਲਾਤ ਪੈਦਾ ਹੁੰਦੇ ਨੇ, ਕਿੱਦਾਂ ਦੇ ਉਹ ਚੇਂਜਿੰਗਾਂ ਆਉਂਦੀਆਂ ਨੇ, ਤਬਦੀਲੀਆਂ ਆਉਂਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਦਿਓ ਇਜਾਜ਼ਤ, ਫੇਰ ਮਿਲਦੇ ਹਾਂ ਕਿਸੇ ਨਵੀਂ ਚਰਚਾ ਦੇ ਨਾਲ। ਸੋ ਜੇ ਮੇਰੀ ਇਹ ਚਰਚਾ ਚੰਗੀ ਲੱਗੀ ਹੋਵੇ, ਵਿਚਾਰ ਚੰਗੇ ਲੱਗੇ ਹੋਣ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਸ਼ੇਅਰ ਵੀ ਕਰੋ, ਤਾਂ ਕਿ ਇਹ ਚੈਨਲ ਜਿਹੜਾ ਹੈ ਤੁਹਾਨੂੰ ਨਿੱਤ ਵਧੀਆ ਤੇ ਚੰਗੀਆਂ ਜਿਹੜੀਆਂ ਜਾਣਕਾਰੀਆਂ ਉਹ ਦੇ ਸਕੇ। ਰੱਬ ਰਾਖਾ।